ਇੱਕ ਨਵੇਂ ਫੈਬਰਿਕ ਦੇ ਨਾਲ ਤੁਹਾਡੇ ਅੱਗੇ ਹਾਜ਼ਰ ਹੋਏ ਆ। ਜਿਹੜਾ ਫੈਬਰਿਕ ਰਹਿਣ ਵਾਲਾ ਬਹੁਤ ਪਿਆਰੀ, ਪਹਿਲਾਂ ਜਬਰਾ ਵੇਖ ਲਓ, ਜਬਰੇ ਦੀ ਹੱਟੀ ਵੇਖ ਲਓ, ਠੀਕ ਹੈ ਜੀ। ਤੇ ਬਹੁਤ ਪਿਆਰੀ ਜਿਹੀ ਆਈਟਮ, ਜਿਹੜੀ ਵੈਲਵਟ ਉਹ ਨਹੀਂ ਜਿਹੜੀ ਦੁਕਾਨਾਂ ਦੇ ਉੱਤੇ ਵਿਕੀ ਜਾਂਦੀ ਆ ਸਸਤੇ ਦੇ ਵਿੱਚ, ਠੀਕ ਹੈ। ਬਹੁਤ ਸੋਹਣੀ ਕੋਰੀਅਨ ਵੈਲਵਟ ਹੈ, ਕੋਈ ਐ ਫੁੱਲਾਂ ਫੁੱਲਾਂ ਜਿਹੇ ਕੱਪੜੇ ਨੇ ਨਾ, ਬਹੁਤ ਪਿਆਰਾ ਫੈਬਰਿਕ ਰਹੂਗਾ। ਤੇ ਇਹ 500 ਰੁਪਏ ਦੇ ਵਿੱਚ ਸੇਲ ਹੋਇਆ ਸੀ ਪਹਿਲਾਂ ਪੀਸ। ਮੈਚਿੰਗ ਨੇ, ਪਲੇਨ ਬਾਟਮਾਂ ਨੇ ਨਾਲ। ਤੇ ਕਲਰ ਡਿਜ਼ਾਈਨ ਤੁਸੀਂ ਦੇਖ ਲਓ, 500 ਰੁਪਏ 'ਚ ਸੇਲ ਹੋਇਆ ਸੀ। ਜਿਹੜੀ ਕੱਲ੍ਹ ਵਾਲੀ ਸੇਲ ਆ ਉਹਦੇ ਤੇ 1, 2, 3 ਤੋਂ ਸਟਾਰਟ ਹੈ। ਅੱਗੇ ਤੁਹਾਨੂੰ ਮੈਂ ਡਿਜ਼ਾਈਨ ਦਿਖਾਉਂਦਾ। ਜਿਹੜੀ ਕੱਲ੍ਹ ਵਾਲੀ ਸੇਲ ਆ ਉਹਦੇ ਵਿੱਚ ਜੇ ਤੁਸੀਂ ਸਿੰਗਲ ਪੀਸ ਲੈਣਾ ਤਾਂ 350 ਰੁਪਏ ਦਾ ਦੇਵਾਂਗੇ। ਜੇ ਤੁਸੀਂ ਦੋ ਪੀਸ ਲੈਣੇ ਹੈ ਤਾਂ ਆਪਾਂ ਦੇਵਾਂਗੇ 600 ਰੁਪਏ ਦੇ, ਠੀਕ ਹੈ ਜੀ। ਰੇਟ ਯਾਦ ਰੱਖ ਲਿਓ, ਇੱਕ ਪੀਸ ਲੈਣਾ 350, ਦੋ ਲੈਣਾ 600 ਦੇ। ਮੇਰੇ ਖਿਆਲ ਮੁਤਾਬਕ ਠੰਡ ਤੋਂ ਬਚਣ ਲਈ ਇਸ ਤੋਂ ਸਸਤੇ ਦੇ ਵਿੱਚ ਜਿਹੜੀ ਆਉਣ ਵਾਲੇ 2 ਮਹੀਨੇ ਦੀ ਠੰਡ ਹੈ, ਤੁਹਾਡੇ ਲਈ ਕੁਝ ਨਹੀਂ ਹੋਣ ਵਾਲਾ। ਔਰ ਨਾਲ ਨਾਲ ਤੁਹਾਡਾ ਨਾਮ ਲੱਕੀ ਡਰਾ ਦੇ ਵਿੱਚ ਪਾਵਾਂਗੇ। ਲੱਕੀ ਡਰਾ ਦੇ ਵਿੱਚ ਜਿਹੜੇ ਆਪਾਂ ਨਾਮ ਕੱਢਣੇ ਆ 5 ਤੋਂ 10,000 ਦੇ, ਹੋ ਸਕਦਾ ਤੁਸੀਂ ਜਿਹੜਾ ਇਹ 300 ਦਾ ਤਾਂ ਸੂਟ ਲੈਣਾ ਹੀ ਲੈਣਾ, ਨਾਲ ਨਾਲ ਤੁਹਾਨੂੰ ਡਰਾ ਦੇ ਵਿੱਚ ਕੋਈ ਬੈੱਡ ਜਾਂ ਕੋਈ ਕੁਰਸੀ ਜਿਹੜੇ ਅਸੀਂ ਕੱਢਣੇ ਆ ਉਹ ਵੀ ਮਿਲ ਜੇ। ਸੋ ਆਹ ਵਾਲੇ ਕਲਰ ਡਿਜ਼ਾਈਨ ਨੇ, ਆਹ ਵਾਲਾ ਡਿਜ਼ਾਈਨ ਤੁਸੀਂ ਵੇਖ ਲਓ, ਸਾਰੀ ਢੇਰੀ ਲੱਗੀ ਹੋਈ ਹੈ। ਤੇ ਆਹ ਵਾਲੇ ਪੀਸ ਜਿਹੜੇ ਹੈਂਗ ਕੀਤੇ ਹੋਏ ਆ, ਇਹਨਾਂ ਵਿੱਚ ਡਿਜ਼ਾਈਨ ਤੁਹਾਨੂੰ ਆਰਾਮ ਨਾਲ ਦਿਖ ਜਾਣਗੇ ਕਿੱਦਾਂ ਦੀ ਡਿਜ਼ਾਈਨਿੰਗ ਇਹਨਾਂ ਵਿੱਚ ਰਹਿਣ ਵਾਲੀ ਹੈ। ਬਹੁਤ ਸਾਰੇ ਡਿਜ਼ਾਈਨ, ਆਹੀ ਢੇਰੀ ਹੈ, ਸਾਰਾ ਆਪਾਂ ਕੱਲ੍ਹ ਨੂੰ ਨਿਬੇੜਨਾ। ਇਹ ਨਾ ਹੋਵੇ ਜੇ ਤੁਸੀਂ ਪਰਸੋਂ ਨੂੰ ਆਵੋ ਤੁਹਾਡੇ ਲਈ ਕੋਈ ਬਚੇ ਖੁਚੇ ਕਲਰ ਮਿਲਣ। ਤੇ ਸੋਹਣੇ ਸੋਹਣੇ ਕਲਰ ਚੱਕਣੇ ਆ ਤਾਂ ਕੱਲ੍ਹ ਨੂੰ 9 ਵਜੇ ਨੂੰ ਜਬਰੇ ਦੀ ਹੱਟੀ ਤੇ ਆ ਜਾਓ ਭਾਈ।